ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਆ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਡਿਜ਼ਾਈਨ ਬਣਾ ਕੇ ਤੇ ਉਸ ਉੱਤੇ ਆਪਾਂ ਮੋਤੀ ਕਿੱਦਾਂ ਲਗਾਉਣਾ, ਤੇ ਉਹ ਤੁਹਾਨੂੰ ਦੱਸਾਂਗੇ। ਤੇ ਆਪਾਂ ਨਾ ਮੋਤੀ ਲਗਾਵਾਂਗੇ ਇਹਨਾਂ ਦੇ ਉੱਪਰ, ਜਿਸ ਤਰ੍ਹਾਂ ਕਿ ਇੱਥੇ ਆਪਾਂ ਮੋਤੀ ਲਗਾਉਣਾ ਇੱਥੇ। ਤੇ ਆਪਾਂ ਕਿਸੇ ਵੀ ਸੂਈ ਦੇ ਵਿੱਚ ਆਪਾਂ ਧਾਗਾ ਪਾ ਲੈਣਾ ਇਸ ਤਰੀਕੇ ਨਾਲ ਇੱਥੇ, ਤੇ ਆਪਾਂ ਨੀਚੋਂ ਗੰਢ ਦੇ ਦੇਣੀ ਆ। ਫਿਰ ਆਪਾਂ ਇਹ ਛੋਟੇ ਮੋਤੀ ਲਗਾਵਾਂਗੇ ਇਸ ਤਰੀਕੇ ਨਾਲ, ਇੱਦਾਂ ਕਰਕੇ ਆਪਾਂ ਗੰਢ ਹੋਰ ਦੇ ਲਾਂਗੇ ਵਿੱਚ। ਇੱਦਾਂ ਕਰਕੇ ਆਪਾਂ ਮੋਤੀ ਲਗਾਵਾਂਗੇ ਇਸ ਤਰੀਕੇ ਨਾਲ, ਤੇ ਤੁਸੀਂ ਵੀ ਇੱਦਾਂ ਮੋਤੀ ਲਗਾ ਸਕਦੇ ਹੋ। ਬਿਲਕੁਲ ਆਸਾਨ ਹੈ ਇਹਨੂੰ ਲਗਾਉਣਾ, ਤੇ ਤੁਸੀਂ ਵੀ ਇੱਦਾਂ ਲਗਾ ਸਕਦੇ ਹੋ। ਤੇ ਇਸ ਦੇ ਉੱਪਰ ਉੱਪਰ ਹੀ ਆਪਾਂ ਲਗਾਵਾਂਗੇ ਮੋਤੀ। ਇੱਦਾਂ ਹੀ ਆਪਾਂ ਇੱਧਰ ਲਗਾ ਲਾਂਗੇ ਇਸ ਤਰੀਕੇ ਨਾਲ। ਇੱਦਾਂ ਹੀ ਆਪਾਂ ਇੱਧਰ ਲਗਾਵਾਂਗੇ ਮੋਤੀ। ਤੁਸੀਂ ਵੀ ਕੋਈ ਵੀ ਐਂਕਰ ਥ੍ਰੈਡ ਵੀ ਲੈ ਸਕਦੇ ਹੋ ਜਾਂ ਵੈਸੇ ਹੀ ਤੁਸੀਂ ਥ੍ਰੈਡ ਕੋਈ ਲੈ ਸਕਦੇ ਹੋ, ਤੇ ਉਹਦੇ ਨਾਲ ਤੁਸੀਂ ਮੋਤੀ ਲਗਾ ਸਕਦੇ ਹੋ ਇਸ ਤਰੀਕੇ ਨਾਲ। ਤੇ ਇੱਦਾਂ ਆਪਾਂ ਨਾ ਇਹ ਮੋਤੀ ਲਗਾ ਲਿਆ ਸੀਗਾ, ਤੇ ਹੁਣ ਆਪਾਂ ਇਹਨੂੰ ਨਾ ਪੱਕਾ ਕਰ ਦਾਂਗੇ ਇੱਥੋਂ ਇੱਦਾਂ ਇਸ ਤਰੀਕੇ ਨਾਲ, ਜਿਹੜਾ ਕਿ ਇਹ ਨਿਕਲੇ ਨਾ। ਠੀਕ ਹੈ ਜੀ, ਉੱਦਾਂ ਹੀ ਆਪਾਂ ਇੱਧਰ ਲਗਾ ਲਾਂਗੇ। ਉੱਦਾਂ ਹੀ ਆਪਾਂ ਇੱਥੇ ਲਗਾ ਲਾਂਗੇ ਮੋਤੀ।
ਇਹ ਪਲਾਸਟਿਕ ਮੋਤੀ ਆ ਜਿਹੜਾ ਆਪਾਂ ਇੱਥੇ ਲਗਾ ਰਹੇ ਹਾਂ। ਪਲਾਸਟਿਕ ਮੋਤੀ ਲਗਾਉਣਾ ਤੁਸੀਂ, ਤੇ ਬਾਜ਼ਾਰ ਵਿੱਚੋਂ ਆਸਾਨੀ ਨਾਲ ਮਿਲ ਜੂਗਾ ਇਹ, ਤੁਸੀਂ ਵੀ ਲੈ ਸਕਦੇ ਹੋ। ਇੱਦਾਂ ਇਸ ਤਰੀਕੇ ਨਾਲ ਇੱਦਾਂ ਆਪਾਂ ਲਗਾਉਣਾ। ਇੱਦਾਂ ਹੀ ਆਪਾਂ ਇੱਥੇ ਲਗਾਵਾਂਗੇ। ਉਸ ਤੋਂ ਬਾਅਦ ਆਪਾਂ ਇੱਧਰ ਲਗਾ ਦਾਂਗੇ। ਉੱਦਾਂ ਹੀ ਆਪਾਂ ਇਹਨੂੰ ਵੀ ਪੱਕਾ ਕਰ ਦਾਂਗੇ। ਕੋਈ ਔਖੀ ਗੱਲ ਨਹੀਂ ਇਹਨੂੰ ਲਗਾਉਣਾ, ਤੁਸੀਂ ਵੀ ਆਸਾਨ ਤਰੀਕੇ ਨਾਲ ਲਗਾ ਸਕਦੇ ਹੋ। ਤੇ ਇੱਦਾਂ ਆਪਣੇ ਮੋਤੀ ਲੱਗ ਗਈ ਆ ਇੱਥੇ, ਤੇ ਇਸ ਤਰੀਕੇ ਨਾਲ ਇਹ ਲੱਗ ਗਈ ਆਪਣੇ ਮੋਤੀ। ਤੇ ਹੁਣ ਆਪਾਂ ਨਾ ਇੱਥੇ ਲਗਾਵਾਂਗੇ ਮੋਤੀ, ਇੱਥੇ ਲਗਾ ਦਾਂਗੇ ਆਪਾਂ।
ਇੱਦਾਂ ਇੱਦਾਂ ਹੀ ਆਪਾਂ ਇਹਨੂੰ ਲਗਾ ਦਾਂਗੇ। ਇਸ ਤਰੀਕੇ ਨਾਲ ਬਹੁਤ ਹੀ ਸੋਹਣੇ ਲੱਗਦੇ ਇਹ ਲੱਗੇ ਤੇ ਇੱਕ ਸੂਟ ਦੀ ਲੁੱਕ ਜਿਹੀ ਬਣ ਜਾਂਦੀ ਆ। ਇੱਦਾਂ ਕਰਕੇ ਆਪਾਂ ਇਹਨੂੰ ਵੀ ਪੱਕਾ ਕਰ ਲਾਂਗੇ ਤਾਂ ਜੋ ਨਿਕਲੇ ਨਾ। ਹਾਂਜੀ, ਇਹ ਆਪਣੇ ਲੱਗ ਗਿਆ ਮੋਤੀ ਇਸ ਤਰ੍ਹਾਂ। ਬਹੁਤ ਹੀ ਸੋਹਣਾ ਲੱਗਦੇ ਆ ਇਹ ਲੱਗੇ ਹੋਏ, ਤੇ ਤੁਸੀਂ ਵੀ ਇੱਦਾਂ ਲਗਾ ਸਕਦੇ ਹੋ ਜਿੱਦਾਂ ਆਪਾਂ ਲਗਾਏ ਆ। ਤੁਸੀਂ ਵੀ ਇਸ ਤਰੀਕੇ ਨਾਲ ਹੀ ਲਗਾਉਣੇ ਆ। ਹਾਂਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ ਤਾਂ ਜੋ ਹੋਰ ਵੀ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲਣ ਸਾਡੇ ਚੈਨਲ ਤੋਂ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀਗਾ ਜੀ। ਧੰਨਵਾਦ ਜੀ।